ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ 500 ਸਬਸਕ੍ਰਾਈਬਰ ਕੰਪਲੀਟ ਹੋਣ ਤੇ 5 ਲੱਕੀ ਵਿਨਰ ਚੂਜ਼ ਕਰਾਂਗੇ। ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਦੇ ਨੀਚੇ ਜਾ ਕੇ ਕਮੈਂਟ ਜ਼ਰੂਰ ਕਰਿਓ। ਤੁਸੀਂ ਵੀ ਮੌਕਾ ਪਾ ਸਕਦੇ ਹੋ 5 ਲੱਕੀ ਵਿਨਰ ਵਿੱਚੋਂ ਇੱਕ ਹੋਣ ਦਾ। ਤੇ ਅੱਜ ਅਸੀਂ ਤੁਹਾਡੇ ਲਈ ਨਵਰਾਤਰੀ ਸਪੈਸ਼ਲ ਮਖਾਣਿਆਂ ਦੀ ਖੀਰ ਲੈ ਕੇ ਆਏ ਹਾਂ। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਪੀ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ 2 ਚਮਚ ਆਪਾਂ ਨੇ ਦੇਸੀ ਘਿਓ ਦੇ ਲਏ ਆ ਤੇ ਘਿਓ ਨੂੰ ਆਪਾਂ ਮੈਲਟ ਕਰ ਲੈਂਦੇ ਆ। ਤੇ ਜਦੋਂ ਆਪਣਾ ਘਿਓ ਮੈਲਟ ਹੋ ਜਾਵੇ, ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਬਦਾਮ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਰੋਸਟ ਕਰਾਂਗੇ। ਤੇ ਬਦਾਮ ਆਪਣੇ ਰੋਸਟ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਕੇ ਸਾਈਡ ਤੇ ਰੱਖ ਲਵਾਂਗੇ। ਤੇ ਇਸੇ ਘਿਓ ਵਿੱਚ ਆਪਾਂ ਕਿਸ਼ਮਿਸ਼ ਨੂੰ ਰੋਸਟ ਕਰਾਂਗੇ ਤੇ ਕਿਸ਼ਮਿਸ਼ ਨੂੰ ਆਪਾਂ ਸਿਰਫ 30 ਸੈਕਿੰਡ ਵਾਸਤੇ ਹੀ ਰੋਸਟ ਕਰਾਂਗੇ। ਜਦੋਂ ਇਹ ਥੋੜ੍ਹੀ ਜਿਹੀ ਫੁੱਲ ਕੇ ਤਿਆਰ ਹੋ ਜਾਏਗੀ, ਉਹ ਤੋਂ ਬਾਅਦ ਆਪਾਂ ਇਹਨੂੰ ਤੁਰੰਤ ਹੀ ਕੱਢ ਕੇ ਸਾਈਡ ਤੇ ਰੱਖ ਲਵਾਂਗੇ। ਤੇ ਹੁਣ ਆਪਾਂ ਨੇ ਇਸ ਕੱਪ ਦੀ ਮੈਜ਼ਰ ਨਾਲ 2 ਕੱਪ ਮਖਾਣੇ ਲਏ ਆ ਤੇ ਇਹਨਾਂ ਨੂੰ ਵੀ ਆਪਾਂ ਰੋਸਟ ਕਰਾਂਗੇ। ਉਸੇ ਘਿਓ ਵਿੱਚ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ। ਥੋੜ੍ਹੀ ਦੇਰ ਰੋਸਟ ਕਰਨ ਤੋਂ ਬਾਅਦ ਆਪਾਂ ਮਖਾਣਿਆਂ ਨੂੰ ਚੈੱਕ ਕਰ ਲੈਂਦੇ ਆ। ਤਾਂ ਦੇਖੋ ਜੀ, ਇਹ ਬਿਲਕੁਲ ਆਸਾਨੀ ਨਾਲ ਟੁੱਟ ਰਹੇ ਆ, ਤਾਂ ਇਹਦਾ ਮਤਲਬ ਹੈ ਕਿ ਇਹ ਚੰਗੀ ਤਰ੍ਹਾਂ ਰੋਸਟ ਹੋ ਚੁੱਕੇ ਆ। ਤੇ ਹੁਣ ਆਪਾਂ ਇਹਨਾਂ ਨੂੰ ਵੀ ਕੱਢ ਕੇ ਪਲੇਟ 'ਚ ਰੱਖ ਲਵਾਂਗੇ। ਤੇ ਰੋਸਟ ਹੋਣ ਤੋਂ ਬਾਅਦ ਮਖਾਣਿਆਂ ਨੂੰ ਆਪਾਂ ਨੇ ਥੋੜ੍ਹੀ ਦੇਰ ਲਈ ਠੰਡੇ ਹੋਣ ਲਈ ਰੱਖਤਾ ਸੀ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸੀ ਦੇ ਜਾਰ ਵਿੱਚ ਟਰਾਂਸਫਰ ਕਰਾਂਗੇ। ਤੇ ਇਹਨਾਂ ਦੇ ਨਾਲ ਹੀ ਜਿਹੜੇ ਆਪਾਂ ਨੇ ਬਦਾਮ ਨੂੰ ਰੋਸਟ ਕਰਕੇ ਰੱਖਿਆ ਸੀ, ਉਹ ਵੀ ਆਪਾਂ ਇਹਦੇ ਵਿੱਚ ਨਾਲ ਹੀ ਇਹਨਾਂ ਦਾ ਪਾਊਡਰ ਬਣਾ ਕੇ ਰੈਡੀ ਕਰ ਲਵਾਂਗੇ। ਤੇ ਦੇਖੋ ਜੀ, ਬਦਾਮ ਤੇ ਮਖਾਣਿਆਂ ਦਾ ਪਾਊਡਰ ਆਪਾਂ ਨੇ ਰੈਡੀ ਕਰ ਲਿਆ। ਤੇ ਹੁਣ ਆਪਾਂ ਨੇ 1 ਲੀਟਰ ਦੁੱਧ ਲਿਆ ਤੇ ਇਹਨੂੰ ਪਹਿਲਾਂ ਆਪਾਂ ਬੋਇਲ ਹੋਣ ਤੱਕ ਵੇਟ ਕਰਾਂਗੇ। ਤੇ ਦੇਖੋ ਜੀ, ਦੁੱਧ ਨੂੰ ਉਬਾਲ ਆ ਚੁੱਕਿਆ ਤੇ ਹੁਣ ਆਪਾਂ ਫਲੇਮ ਨੂੰ ਬਿਲਕੁਲ ਲੋ ਕਰ ਦੇਵਾਂਗੇ ਤੇ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਚਲਾਵਾਂਗੇ, ਤੇ ਜਿਸ ਨਾਲ ਸਾਡਾ ਜਿਹੜਾ ਦੁੱਧ ਹੈ ਉਹ ਕੜ੍ਹ ਜਾਏਗਾ ਤੇ ਖੀਰ ਦਾ ਟੇਸਟ ਵਧੀਆ ਆਊਗਾ। ਤਾਂ ਥੋੜ੍ਹੀ ਦੇਰ ਲਈ ਆਪਾਂ ਇਹਨੂੰ ਚਲਾਵਾਂਗੇ ਲਗਾਤਾਰ ਲੋ ਫਲੇਮ ਤੇ। ਤੇ ਹੁਣ ਆਪਣਾ ਦੁੱਧ ਚੰਗੀ ਤਰ੍ਹਾਂ ਕੜ੍ਹ ਚੁੱਕਿਆ। ਤੇ ਹੁਣ ਜਿਹੜਾ ਆਪਾਂ ਨੇ ਪਾਊਡਰ ਬਣਾ ਕੇ ਰੈਡੀ ਕੀਤਾ ਸੀ ਮਖਾਣਿਆਂ ਤੇ ਬਦਾਮ ਦਾ, ਉਹਨੂੰ ਆਪਾਂ ਇਹਦੇ ਵਿੱਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਤੇ ਹੁਣ ਥੋੜ੍ਹੇ ਜਿਹੇ ਆਪਾਂ ਨੇ ਸਾਬੁਤ ਮਖਾਣੇ ਰੱਖ ਲਏ ਸੀ ਰੋਸਟ ਕੀਤੇ ਹੋਏ, ਉਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਨਾਲ ਹੀ ਥੋੜ੍ਹਾ ਜਿਹਾ ਆਪਾਂ ਨੇ ਕੋਕੋਨਟ ਗ੍ਰੇਟ ਕਰਕੇ ਰੱਖਿਆ ਸੀ, ਉਹਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਮਿਕਸ ਕਰ ਦੇਵਾਂਗੇ। ਤੇ ਇਹਦੇ ਨਾਲ ਹੀ ਆਪਾਂ ਰੋਸਟ ਕੀਤੀ ਹੋਈ ਕਿਸ਼ਮਿਸ਼ ਐਡ ਕਰਾਂਗੇ ਤੇ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਪਕਾਵਾਂਗੇ। ਜਦੋਂ ਤੱਕ ਜਿਹੜੇ ਸਾਡੇ ਮਖਾਣੇ ਆ ਉਹ ਚੰਗੀ ਤਰ੍ਹਾਂ ਨਰਮ ਹੋ ਜਾਣ, ਉਦੋਂ ਤੱਕ ਆਪਾਂ ਨੇ ਇਹਨੂੰ ਪਕਾ ਲੈਣਾ ਮੀਡੀਅਮ ਫਲੇਮ ਤੇ। ਤੇ ਹੁਣ ਆਪਣੇ ਮਖਾਣੇ ਚੰਗੀ ਤਰ੍ਹਾਂ ਨਰਮ ਹੋ ਚੁੱਕੇ ਆ ਤੇ ਹੁਣ ਅੱਧਾ ਕੱਪ ਆਪਾਂ ਨੇ ਚੀਨੀ ਦਾ ਲਿਆ, ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਚੀਨੀ ਤੁਸੀਂ ਆਪਣੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਤੇ ਚੀਨੀ ਪਾਉਣ ਤੋਂ ਬਾਅਦ ਜਿਹੜੀ ਖੀਰ ਹੈ ਉਹ ਥੋੜ੍ਹੀ ਜਿਹੀ ਪਤਲੀ ਹੋ ਜਾਂਦੀ ਆ, ਤਾਂ ਇਸ ਕਰਕੇ ਆਪਾਂ ਇਹਨੂੰ ਥੋੜ੍ਹੀ ਜਿਹੀ ਦੇਰ ਪਕਾਵਾਂਗੇ। ਜਦੋਂ ਇਹ ਥੋੜ੍ਹੀ ਗਾੜ੍ਹੀ ਜਿਹੀ ਹੋ ਜਾਏਗੀ, ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਬਾਕੀ ਦੇ ਡਰਾਈ ਫਰੂਟ ਐਡ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟੇ ਹੋਏ ਬਦਾਮ ਤੇ ਥੋੜ੍ਹਾ ਜਿਹਾ ਪਿਸਤਾ ਐਡ ਕਰਾਂਗੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਇਲਾਇਚੀ ਦਾ ਪਾਊਡਰ ਐਡ ਕਰਾਂਗੇ, ਜਿਸ ਨਾਲ ਇਹਦਾ ਜਿਹੜਾ ਟੇਸਟ ਹੈ ਉਹ ਬਹੁਤ ਹੀ ਵਧੀਆ ਆਉਂਦਾ। ਤੇ ਇਹਨੂੰ ਐਡ ਕਰਨ ਤੋਂ ਬਾਅਦ ਆਪਾਂ ਨੇ ਫਲੇਮ ਨੂੰ ਬੰਦ ਕਰ ਦੇਣਾ ਤੇ ਖੀਰ ਨੂੰ ਆਪਾਂ ਨੇ ਥੋੜ੍ਹੀ ਦੇਰ ਲਈ ਢੱਕ ਕੇ ਰੱਖ ਦੇਣਾ। ਉਹ ਤੋਂ ਬਾਅਦ ਇਹ ਸਰਵ ਕਰਨ ਲਈ ਰੈਡੀ ਹੈ। ਤੇ ਦੇਖੋ ਜੀ, ਖੀਰ ਨੂੰ ਆਪਾਂ ਨੇ ਥੋੜ੍ਹੀ ਦੇਰ ਲਈ ਠੰਡਾ ਹੋਣ ਲਈ ਰੱਖਤਾ ਸੀ ਢੱਕ ਕੇ, ਤੇ ਹੁਣ ਇਹ ਸਰਵ ਕਰਨ ਲਈ ਬਿਲਕੁਲ ਰੈਡੀ ਆ। ਤੇ ਇਹਨੂੰ ਆਪਾਂ ਇੱਕ ਬਾਉਲ ਵਿੱਚ ਕੱਢ ਲੈਂਦੇ ਆ ਤੇ ਇਹਦੇ ਉੱਪਰ ਆਪਾਂ ਥੋੜ੍ਹੇ ਜਿਹੇ ਬਰੀਕ ਕੱਟੇ ਹੋਏ ਬਦਾਮ ਤੇ ਪਿਸਤਾ ਨਾਲ ਆਪਾਂ ਇਹਦੀ ਗਾਰਨਿਸ਼ਿੰਗ ਕਰਾਂਗੇ। ਤੇ ਹੁਣ ਆਪਣੀ ਖੀਰ ਜਿਹੜੀ ਹੈ ਉਹ ਖਾਣ ਲਈ ਬਿਲਕੁਲ ਰੈਡੀ ਆ ਤੇ ਬਹੁਤ ਹੀ ਵਧੀਆ ਤੇ ਟੇਸਟੀ ਖੀਰ ਬਣ ਕੇ ਰੈਡੀ ਹੋਈ ਆ। ਤੇ ਨਵਰਾਤਰਿਆਂ ਲਈ ਸਪੈਸ਼ਲ ਖੀਰ ਆਪਾਂ ਨੇ ਬਣਾਈ ਆ ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਵੇਖਿਓ। ਤੇ ਅੱਜ ਦੀ ਰੈਸਪੀ ਸਾਡੀ ਸਪੈਸ਼ਲ ਨਵਰਾਤਰਿਆਂ ਲਈ ਆ ਤੇ ਜੋ ਵੀ ਵਰਤ ਰੱਖਦੇ ਆ ਉਹ ਵੀ ਖੀਰ ਨੂੰ ਬਣਾ ਕੇ ਤੇ ਇਹਨੂੰ ਖਾ ਸਕਦੇ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।